ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਪਹੁੰਚਿਆ ਅੱਜ ਫੱਤੂਵਾਲਾ ਪਿੰਡ, ਡਿਸਟ੍ਰਿਕਟ ਫਿਰੋਜ਼ਪੁਰ। ਤੁਸੀਂ ਦੇਖ ਰਹੇ ਹੋ Ferozepur Live। ਸੋ ਸਾਡੇ ਨਾਲ ਨੇ ਸਰਦਾਰ ਬਿੰਦਰ ਸਿੰਘ ਜੀ, ਜੋ ਮੌਜੂਦਾ ਸਰਪੰਚ ਸਾਹਿਬ ਨੇ, ਤੇ ਉਹਨਾਂ ਦੇ ਯਾਰ ਦੋਸਤ। ਅੱਜ ਕਰਦੇ ਹਾਂ ਸਰਪੰਚ ਸਾਹਿਬ ਨਾਲ ਪਿੰਡ ਦੀਆਂ ਗੱਲਾਂ ਬਾਤਾਂ ਅਤੇ ਉਹਨਾਂ ਦੇ ਜੀਵਨ ਤੇ ਸ਼ੌਂਕ ਬਾਰੇ। ਸਤਿ ਸ਼੍ਰੀ ਅਕਾਲ ਸਰਪੰਚ ਸਾਹਿਬ ਜੀ।
ਸਤਿ ਸ਼੍ਰੀ ਅਕਾਲ ਜੀ।
ਸਭ ਤੋਂ ਪਹਿਲਾਂ ਤਾਂ ਸਵਾਗਤ ਕਰਦੇ ਹਾਂ ਅਸੀਂ ਆਪਦੇ ਚੈਨਲ ਵਿੱਚ ਤੁਹਾਡਾ, ਵੀ ਜਿਹੜਾ ਤੁਸੀਂ ਸਾਨੂੰ ਸਮਾਂ ਦਿੱਤਾ। ਹੋਰ ਸੁਣਾਓ ਸਰਪੰਚ ਸਾਹਿਬ, ਠੀਕ ਠਾਕ ਸਾਰਾ ਪਰਿਵਾਰ ਜੀ?
ਵਧੀਆ ਜੀ, ਵਧੀਆ, ਠੀਕ ਠਾਕ।
ਅੱਛਾ ਸਰਪੰਚ ਸਾਹਿਬ, ਪਿੰਡ ਨੂੰ ਦੇ ਵਿਕਾਸ ਨੂੰ ਲੈ ਕੇ ਕੀ ਕੁਝ ਹੋਇਆ ਤੇ ਕੀ ਕੁਝ ਰਹਿੰਦਾ ਜੀ?
ਵਿਕਾਸ ਦੇ ਵਿੱਚ ਜੀ ਅਸੀਂ ਆਪਾਂ ਪਹਿਲਾਂ ਤਾਂ ਪਾਣੀ ਵਾਲੀ ਟੈਂਕੀ ਲਵਾਈ ਇੱਥੇ।
ਜੀ।
ਸਾਡੇ ਆਪਣਾ ਰਜਨੀਸ਼ ਦਹੀਆ ਜੀ ਨੇ ਸਾਨੂੰ ਇਹਦਾ ਫੰਡ ਦਿੱਤਾ ਤੇ ਟੈਂਕੀ ਲਵਾਈ ਅਸੀਂ।
ਓਕੇ ਜੀ।
ਤੇ ਪਾਣੀ ਪਿੰਡ ਕੋਲ ਸਾਰੇ ਪਿੰਡ ਨੂੰ ਮਿਲ ਰਿਹਾ ਪਾਣੀ।
ਜੀ।
ਤੇ ਵਧੀਆ ਚੱਲ ਰਿਹਾ। ਬਾਕੀ ਜਿਹੜਾ ਕੁਛ ਹੋਰ ਵਿਕਾਸ ਹੈ, ਇੱਥੇ ਪਿੰਡ ਦੇ ਇੱਕ ਛੱਪੜ ਦੀ ਕੰਧ ਕੁੰਧ ਹੋਣ ਵਾਲੀ ਸੀ, ਉਹਦੇ 'ਚ ਦੋ ਇੱਕ ਬੱਚੇ ਡਿੱਗੇ ਸੀ।
ਓਕੇ ਜੀ।
ਤੇ ਉਹ ਲੋਕਾਂ ਨੂੰ ਬੜੀ ਸਮੱਸਿਆ ਆਉਂਦੀ ਸੀ ਉਹਦੀ, ਤੇ ਉਹ ਨਾ ਬੜਾ ਮੰਗ ਕਰ ਰਹੇ ਪਿਛਲੇ ਸਰਪੰਚਾਂ ਤੋਂ, ਤੇ ਉਹਨਾਂ ਨਹੀਂ ਸੀ ਕੀਤੀ, ਫਿਰ ਮੈਂ ਉਹ ਕੰਧ ਕਰਤੀ ਹੈ।
ਅੱਛਾ ਜੀ।
ਤੇ ਕੰਧ ਕਰਕੇ ਬਾਕੀ ਹੋਰ ਆ ਮੇਰੇ ਪਿੰਡ ਦੇ ਬਾਹਰ ਨਾ ਗੰਦੇ ਪਾਣੀ ਦਾ ਛੱਪੜ ਸੀ।
ਜੀ।
ਉਹ ਵੀ ਮੈਂ ਮਿੱਟੀ ਪਾ ਕੇ ਭਰਵਾਤਾ।
ਜੀ।
ਤੇ ਬਾਕੀ ਅੱਗੇ ਹੋਰ ਵੀ ਜੋ ਵੀ ਹੋ ਸਕਿਆ ਮੈਂ ਵੱਧ ਤੋਂ ਵੱਧ ਕਰਕੇ ਆਪਦੇ ਪਿੰਡ ਦਾ ਵਿਕਾਸ ਕਰਾਂਗਾ।
ਜੀ।
ਤੇ ਵੱਧ ਤੋਂ ਵੱਧ ਚੰਗੇ ਤੋਂ ਚੰਗਾ ਕੰਮ ਕਰਾਂਗਾ। ਜਿਹੜੇ ਮੇਰੇ ਪਿੰਡ ਨੂੰ ਕਈ ਚੀਜ਼ਾਂ ਨੇ, ਜਿਹੜੇ ਕਿਵੇਂ ਕੋਠੇ ਮਕਾਨ ਹੋਣ ਦੇ, ਉਹ ਬਣਵਾ ਕੇ ਦਿਆਂਗੇ।
ਓਕੇ ਜੀ।
ਇੱਕ ਲੈਟਰਿੰਗਾਂ ਵਾਸਤੇ ਮੰਗ ਕੀਤੀ ਹੋਈ ਏ, ਉਹ ਅਸੀਂ ਦਿਆਂਗੇ।
ਜੀ।
ਤੇ ਇੱਕ ਅਸੀਂ ਮਰਲਿਆਂ ਵਾਸਤੇ ਸਰਕਾਰ ਅੱਗੇ ਬੇਨਤੀ ਕੀਤੀ ਹੋਈ ਏ।
ਜੀ, ਜੀ।
ਤੇ ਉਹ ਅਸੀਂ ਦੇਖੋ ਸਾਡੀ ਕਦੋਂ ਪ੍ਰਵਾਨ ਹੁੰਦੀ ਏ, ਤੇ ਉਹ ਅਸੀਂ।
MLA ਸਾਹਿਬ ਦਾ ਕਿੰਨਾ ਕੁ ਸਹਿਯੋਗ ਹੈ ਤੁਹਾਨੂੰ?
ਸਾਡੇ ਨਾਲ MLA ਦਾ ਪੂਰਾ ਸਹਿਯੋਗ ਹੈ ਜੀ।
ਰਜਨੀਸ਼ ਕੁਮਾਰ ਦਹੀਆ ਜੀ ਬਹੁਤ ਸਹਿਯੋਗ ਦੇ ਰਹੇ ਅੱਛਾ ਜੀ, ਤੇ ਸ਼ੌਂਕ ਕੀ ਨੇ ਤੁਹਾਡੇ ਸਰਪੰਚ ਸਾਹਿਬ?
ਬਹੁਤ ਸਹਿਯੋਗ ਦੇ ਰਹੇ ਜੀ।
ਸ਼ੌਂਕ ਨੂੰ ਲੈ ਕੇ ਤੁਸੀਂ ਦੱਸੋ ਮਾੜਾ ਜਿਹਾ ਸਾਡੇ ਦਰਸ਼ਕਾਂ ਨੂੰ।
ਸ਼ੌਂਕ ਤਾਂ ਜੀ ਮੈਨੂੰ ਹਰ ਚੀਜ਼ ਨਾਲੋਂ ਜ਼ਿਆਦਾ ਸ਼ੌਂਕ ਮੈਨੂੰ ਆਵਦੇ ਜਾਨਵਰਾਂ ਵਾਲੇ, ਜਿਵੇਂ ਘੋੜੀਆਂ ਨੇ ਮੇਰੇ ਕੋਲੇ।
ਹਾਂਜੀ ਜੀ, ਘੋੜੀਆਂ ਤੁਸੀਂ ਰੱਖੀਆਂ ਦੇਖੀਆਂ ਸੀ।
ਹਾਂਜੀ, ਤੇ ਇਹਦਾ ਮੈਨੂੰ ਸ਼ੌਂਕ ਇੰਨਾ ਕਿ ਵੀ ਮੈਨੂੰ ਆਪ ਜੇ ਮੈਂ ਕੁਛ ਨਾ ਵੀ ਖਾਵਾਂ ਨਾ ਤੇ ਮੇਰਾ ਸਰ ਸਕਦਾ, ਪਰ ਇਹਨਾਂ ਦੇ ਵਾਸਤੇ ਮੈਨੂੰ ਜ਼ਰੂਰੀ ਹੈ। ਮੈਂ ਇੰਨਾ ਕਿ ਇਹਨਾਂ ਨਾਲ ਮੇਰਾ ਲਗਾਓ ਹੈ ਵੀ ਮੈਂ ਇਹਨਾਂ ਨੂੰ ਆਪਦੇ ਜ਼ਿਆਦਾ ਆਪਦੇ ਬੱਚਿਆਂ ਨਾਲੋਂ ਵੀ ਜ਼ਿਆਦਾ ਪਿਆਰ ਇਹਨਾਂ ਨਾਲ ਕਰਦਾ।
ਇਹ ਬਚਪਨ ਤੋਂ ਹੀ ਤੁਹਾਨੂੰ ਸ਼ੌਂਕ ਸੀ ਕਿ ਜਾਂ?
ਨਹੀਂ ਜੀ, ਮੇਰਾ
ਕਿੰਨਾ ਟਾਈਮ ਹੋ ਗਿਆ ਤੁਹਾਨੂੰ ਵੀ ਇਹ ਆਪਣਾ?
ਇਹ ਸਾਡੇ ਜੀ ਦਾਦੇ ਤੋਂ ਲੈ ਕੇ ਜੀ।
ਅੱਛਾ ਜੀ।
ਹਾਂਜੀ।
ਆ ਤੀਜੀ ਮਤਲਬ ਕਿ ਲੈਗ ਸੀ।
ਤੀਜੀ ਪੀੜ੍ਹੀ ਮੇਰਾ ਹਾਂ ਜੀ।
ਲੈਗ ਤੇ ਤੀਜੀ ਲੈਗ।
ਤੀਜੀ, ਹਾਂ ਜੀ।
ਚਲੋ, ਬਹੁਤ ਵਧੀਆ ਗੱਲ ਹੈ ਜੀ। ਤੇ ਹੋਰ ਸਰਪੰਚ ਸਾਹਿਬ, ਜਿਹੜੇ ਆਪਣੇ ਤੁਹਾਡੇ ਨਾਲ ਸੱਜਣ ਕਾਫੀ ਜੁੜੇ ਦੇਖਦੇ ਆ, ਪਿੰਡ ਵੱਲੋਂ ਤੁਹਾਨੂੰ ਪੂਰਾ ਸਹਿਯੋਗ ਹੈ ਜੀ?
ਪਿੰਡ ਵੱਲੋਂ ਪੂਰਾ ਸਹਿਯੋਗ ਹੈ ਜੀ।
ਅੱਛਾ ਜੀ।
ਤੇ ਮਤਲਬ ਕਿ ਹੋਰ ਤੁਹਾਡੇ ਕੋਈ ਪਿੰਡ ਦੇ ਵਿੱਚ ਸਮੱਸਿਆ ਹੋਵੇ ਜਾਂ ਤੁਹਾਨੂੰ ਕਿਸੇ ਤਰ੍ਹਾਂ ਦੀ, ਜਿਵੇਂ ਤੁਸੀਂ ਕਹਿ ਰਹੇ ਸੀ ਵੀ ਦੋ ਬੱਚੇ ਡਿੱਗੇ ਸੀ, ਉਹਨਾਂ ਦਾ ਕੀ ਹੱਲ, ਤੁਸੀਂ ਕੁਝ ਉਹਨਾਂ ਨੂੰ ਫੰਡ ਫੁੰਡ ਦਿੱਤਾ ਹੈ ਜਾਂ?
ਨਹੀਂ ਜੀ, ਉਹ ਸਾਡੇ ਸਰਪੰਚ ਮੇਰੇ ਬਣਨ ਤੋਂ ਪਹਿਲੋਂ ਦੀ ਗੱਲ ਹੈ।
ਅੱਛਾ, ਤੁਹਾਡੇ
ਉਹ ਨਾ ਛੱਪੜ ਹੈ ਇੱਥੇ ਆ ਬਾਹਰ ਆਪਣੇ ਵੱਡਾ ਬਣਿਆ ਹੋਇਆ ਹੈ। ਜੀ। ਤੇ ਉਹ ਬੱਚੇ ਡਿੱਗ ਗਏ ਸੀ। ਓਕੇ ਜੀ। ਉਹ ਕੰਧ ਨਹੀਂ ਸੀ ਹੋਈ, ਉਹ ਛੋਟੇ ਨਿੱਕੇ ਬੱਚੇ ਖੇਡਦੇ ਸੀ, ਉਹ ਵਿੱਚ ਡਿੱਗੇ, ਡਿੱਗ ਕੇ ਤੇ ਬੱਚਿਆਂ ਦੀ ਡੈਥ ਹੋ ਗਈ। ਜੀ। ਤੇ ਉਹ ਆਮ ਪਹਿਲੋਂ ਸਰਪੰਚਾਂ ਤੋਂ ਮੰਗ ਕਰਦੇ ਰਹੇ, ਨਹੀਂ ਕੀਤੀ। ਅੱਛਾ ਜੀ। ਮੈਂ ਪਹਿਲੋਂ ਬਣਦਿਆਂ ਸਾਰ ਪਹਿਲੋਂ ਉਹ ਕੰਧ ਹੀ ਕੀਤੀ ਹੈ।
ਠੀਕ ਹੈ ਜੀ।
ਜਿੰਨੇ ਲੋਕਾਂ ਦੀ ਸੋਚ ਸੀ ਵੀ ਇੰਨੀ ਉੱਚੀ ਹੋਣੀ ਚਾਹੀਦੀ, ਆਪਾਂ ਉਸੇ ਹਿਸਾਬ ਨਾਲ ਕੀਤੀ ਹੈ।
ਆਹੋ, ਦੱਸ ਰਹੇ ਸੀ ਲੋਕ, ਕਾਫੀ ਮਤਲਬ ਕਿ ਅੱਗੇ ਨੂੰ ਸੁਧਾਰ ਆਇਆ ਪਿੰਡ 'ਚ। ਸੋ ਬਹੁਤ ਬਹੁਤ ਧੰਨਵਾਦ ਸਰਪੰਚ ਸਾਹਿਬ, ਤੁਸੀਂ ਸਮਾਂ ਦਿੱਤਾ। ਸਤਿ ਸ਼੍ਰੀ ਅਕਾਲ। ਹਾਂਜੀ ਵੀਰ ਜੀ, ਤੁਸੀਂ ਸਰਪੰਚ ਸਾਹਿਬ ਦੇ ਨਾਲ ਕਿੰਨੇ ਚਿਰ ਤੋਂ ਜੁੜੇ ਹੋ? ਕਿੱਦਾਂ ਦਾ ਸੁਭਾਅ ਤੁਹਾਨੂੰ ਲੱਗਦਾ ਸਰਪੰਚ ਸਾਹਿਬ ਦਾ, ਕਿੱਦਾਂ ਦੇ ਸ਼ੌਕ ਨੇ? ਠੀਕ ਹੈ ਜੀ?
ਹਾਂਜੀ, ਹਾਂਜੀ, ਅਸੀਂ ਸਰਪੰਚ ਸਾਹਿਬ ਨਾਲ ਵੋਟਾਂ ਦੇ ਟਾਈਮ ਤੋਂ ਜੁੜੇ ਹਾਂ ਜੀ।
ਇਹ ਮਤਲਬ
ਜਦੇ ਐਤਕੀਂ ਇਲੈਕਸ਼ਨ ਹੋਏ ਨਾ, ਇਹ ਸਰਪੰਚ ਸਾਹਿਬ ਦੇ ਨਾਲ ਹੀ ਖੜੇ ਹਾਂ ਅਸੀਂ।
ਉਸ ਤੋਂ ਪਹਿਲਾਂ ਤੁਹਾਡਾ ਕੋਈ ਆਉਣਾ ਜਾਣਾ ਹੈਗਾ ਸੀ?
ਹੈਗਾ ਸੀ ਪਹਿਲਾਂ ਵੀ।
ਅੱਛਾ ਜੀ।
ਸਾਡਾ ਬਹੁਤ ਪ੍ਰੇਮ ਪਿਆਰ ਸੀ। ਜੀ। ਤੇ ਫਿਰ ਅਸੀਂ ਇਹਨਾਂ ਨੂੰ ਖੁਦ ਅੱਗੇ ਕਰਕੇ ਚੁਣਿਆ, ਖਿਲਾਰਿਆ।
ਓਕੇ ਜੀ। ਇਹ ਇਲੈਕਸ਼ਨ ਹੋਇਆ ਸੀ ਕਿ ਜਾਂ ਅੱਛਾ, ਅੱਛਾ।
ਇਲੈਕਸ਼ਨ ਹੋਇਆ ਜੀ, ਇਲੈਕਸ਼ਨ।
ਕਿੰਨੀ ਵੋਟਾਂ ਤੇ ਸਰਪੰਚ ਸਾਹਿਬ ਜਿੱਤੇ ਜੀ?
250 ਦੇ ਲਗਭਗ ਲੀਡ।
263 ਸੀ, 263 ਵੋਟਾਂ ਦੀ।
ਅੱਛਾ, 263 ਵੋਟਾਂ।
ਹਾਂਜੀ।
ਹਾਂਜੀ ਮੈਂਬਰ ਸਾਹਿਬ, ਤੁਸੀਂ ਕੁਝ ਕਹਿਣਾ ਚਾਹੁੰਦੇ ਹੋ ਸਾਡੇ ਮਾਧਿਅਮ ਰਾਹੀਂ?
ਠੀਕ ਹੈ ਜੀ ਸਰ, ਸਤਿ ਸ਼੍ਰੀ ਅਕਾਲ ਜੀ।
ਕੀ ਨੌਜਵਾਨਾਂ ਨੂੰ ਸੰਦੇਸ਼ ਦੇਣਾ ਚਾਹੁੰਦੇ ਹੋ?
ਸਰ, ਨੌਜਵਾਨਾਂ ਨੂੰ ਇਹ ਸੰਦੇਸ਼ ਸਾਡੇ ਵੱਲੋਂ ਤਾਂ ਪੰਚਾਇਤ ਵੱਲੋਂ ਵੀ ਸਾਰੇ ਜਾਣੀ ਕਿ ਪੰਜਾਬ ਨੂੰ ਹੀ, ਜੀ। ਜਿਹੜੇ ਨਵੇਂ ਨੌਜਵਾਨ ਪੀੜ੍ਹੀ ਉੱਠ ਰਹੀ ਹੈ, ਨਸ਼ਿਆਂ ਤੋਂ ਦੂਰ ਰਹਿਣ। ਜੀ। ਆਪਦਾ ਵਿਕਾਸ ਕਰਨ, ਚੰਗਾ ਖੇਡਣ, ਜੀ। ਪੜ੍ਹਾਈ 'ਚ ਧਿਆਨ ਦੇਣ, ਕੋਈ ਨੌਕਰੀਆਂ ਬਾਰੇ ਅਗਾਂਹ ਸੋਚਣ। ਜੀ। ਠੀਕ ਹੈ ਜੀ, ਇਹ ਸਾਡਾ ਤਾਂ ਪ੍ਰਣਾਮ ਹੈ ਜੀ ਸਾਰੇ
ਗਰਾਊਂਡ ਦਾ ਵੀ ਕਹਿ ਰਹੇ, ਗਰਾਊਂਡ ਦਾ ਕੀਤਾ ਹੈ।
ਹਾਂਜੀ। ਠੀਕ ਹੈ। ਇੱਕ ਅਸੀਂ ਸਰ ਗਰਾਊਂਡ 2-2.5 ਕਿੱਲਿਆਂ 'ਚ ਬਣਵਾ ਰਹੇ ਹਾਂ ਇੱਥੇ।
ਅੱਛਾ ਜੀ।
ਇਹ ਤਾਂ ਪਾਸ ਹੋ ਚੁੱਕਾ।
ਚਲੋ, ਬਹੁਤ ਵਧੀਆ ਕੰਮ ਹੈ ਜੇ ਗਰਾਊਂਡ ਦਾ ਤੁਸੀਂ ਕਰ ਰਹੇ ਹੋ ਨਾ, ਸ਼ਲਾਘਾਯੋਗ ਕਦਮ ਹੈ।
2-3 ਮਹੀਨੇ ਸ਼ੁਰੂ ਹੋ ਜਾਏਗਾ ਜੀ।
ਠੀਕ ਹੈ ਜੀ।
ਕਣਕ ਕੱਟਣ ਤੋਂ ਬਾਅਦ ਸਾਡਾ ਲੱਗਦਾ ਵੀ ਕੰਮ ਸਾਡਾ ਸ਼ੁਰੂ ਹੋ ਜਾਏਗਾ ਜੀ।
ਠੀਕ ਹੈ ਜੀ।
ਜੇ ਅਸੀਂ ਇਹ ਕਹਿੰਦੇ ਵੀ ਸਾਡੇ ਪਿੰਡ ਦੇ ਜਿੰਨੇ ਬੱਚੇ, ਨਵੀਆਂ ਪੀੜ੍ਹੀਆਂ ਉੱਠ ਰਹੀਆਂ ਨੇ, ਇਹ ਸਾਰੀਆਂ ਖੇਡਾਂ ਵੱਲੇ ਧਿਆਨ ਦੇਣ।
ਵੀ ਨਸ਼ਿਆਂ ਤੋਂ ਦੂਰ।
ਨਸ਼ਿਆਂ ਤੋਂ ਦੂਰ ਰਹਿਣ।
ਅੱਗੇ ਨਾਲੋਂ ਕਾਫੀ ਫਰਕ ਤੁਹਾਨੂੰ ਲੱਗਦਾ ਨਸ਼ੇ ਤੇ ਪਿਆ ਜੀ, ਦੱਸੋ?
ਹਾਂਜੀ, ਕਾਫੀ।
ਜਦੋਂ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਸਰਕਾਰ ਆਈ ਆ।
ਹਾਂਜੀ, ਬਹੁਤ ਕੰਟਰੋਲ ਹੋਇਆ ਨਸ਼ੇ ਦਾ, ਕਾਫੀ।
ਅੱਗੇ ਨਾਲੋਂ ਕੰਟਰੋਲ ਹੈ?
ਹਾਂਜੀ, ਬਹੁਤ ਜ਼ਿਆਦਾ ਇੱਥੇ ਚੱਲਦਾ ਸੀ ਤੇ ਹੁਣ ਕਾਫੀ
ਬਹੁਤ ਕੰਟਰੋਲ ਹੈ ਜੀ। ਪ੍ਰਸ਼ਾਸਨ ਦਾ ਸ਼ਿਕੰਜਾ ਵੀ ਥੋੜ੍ਹਾ ਟਾਈਟ ਚੱਲ ਰਿਹਾ ਹੈ।
ਚਲੋ, ਸੋ ਇਹ ਸਨ ਫੱਤੂ ਵਾਲੇ ਦੇ ਪੰਚਾਇਤ ਮੈਂਬਰ ਔਰ ਸਰਪੰਚ ਸਾਹਿਬ, ਸੋ ਜਿਨ੍ਹਾਂ ਨੇ ਸਾਨੂੰ ਸਮਾਂ ਦਿੱਤਾ। ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।